ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ, ਇੱਕ ਘਰੇਲੂ ਘਰ ਦੇ ਵਿੱਚੋਂ ਇਹ ਵੀਡੀਓ ਕਵਰ ਕਰਦੇ ਪਏ ਆ। ਵੀਰ ਮਲਕੀਤ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ, ਪਿੰਡ ਹੈਦਰਾਬਾਦ ਬੇਟ। ਇਹ ਪਿੰਡ ਦੋਸਤੋ ਸੁਲਤਾਨਪੁਰ ਲੋਧੀ ਤਹਿਸੀਲ, ਜ਼ਿਲ੍ਹਾ ਕਪੂਰਥਲੇ ਦਾ ਪਿੰਡ। ਇਸ ਘਰੇਲੂ ਘਰ ਦੇ ਵਿੱਚੋਂ ਦੋਸਤੋ ਅੱਜ ਆਪਾਂ ਐਨੀਮਲ ਵੈਸੇ ਮੋਟੇ ਤੌਰ ਤੇ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੇ ਵੀਰ ਉਹਨਾਂ ਨੇ ਖਾਸ ਤੌਰ ਤੇ ਇੱਕ ਡੇਅਰੀ ਪਰਪਜ਼ ਵਾਸਤੇ ਰੱਖੇ ਆ। ਤੇ ਦੋ ਝੋਟੀਆਂ ਵੀਰ ਹੋਣੀ ਸੇਲ ਕਰਦੇ ਆ, ਗੱਬਣ ਤੋਕੜ ਝੋਟੀਆਂ ਨੇ। ਇੱਕ ਗੱਬਣ ਆ, ਇੱਕ ਗੱਬਣ ਤੋਕੜ ਆ। ਉਹ ਤਕਰੀਬਨ ਕੋਈ 2 ਕਿਲੋ ਦੁੱਧ ਉਹਦੇ ਥੱਲੇ ਹੈਗਾ। ਥਣ ਪਾਸ ਤੁਸੀਂ ਆਰਾਮ ਨਾਲ ਕਰ ਸਕਦੇ ਜੀ। ਸੁਲਤਾਨਪੁਰ ਲੋਧੀ ਤੋਂ ਦੋਸਤੋ ਦੂਰੀ ਦੀ ਗੱਲ ਕਰੀਏ ਤੇ 3 ਤੋਂ 4 ਕਿਲੋਮੀਟਰ ਦੀ ਸਾਰੀ ਦੂਰੀ ਆ। ਸੁਲਤਾਨਪੁਰ ਲੋਧੀ ਤੋਂ ਇੱਕ ਸੜਕ ਜਿਹੜੀ ਜਾਂਦੀ ਆ ਇਧਰ ਤਲਵੰਡੀ ਚੌਧਰੀਆਂ ਨੂੰ, ਸ਼੍ਰੀ ਗੋਇੰਦਵਾਲ ਸਾਹਿਬ ਵਾਲੀ ਸਾਈਡ ਨੂੰ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਹੈਦਰਾਬਾਦ ਬੇਟ। ਤੇ ਇੱਕ ਜੇਕਰ ਆਪਾਂ ਗੱਲ ਕਰੀਏ ਦੋਸਤੋ ਸ਼੍ਰੀ ਗੋਇੰਦਵਾਲ ਸਾਹਿਬ ਦੀ, ਇਹ ਵੀ ਕੋਈ ਜ਼ਿਆਦਾ ਦੂਰੀ ਨਹੀਂ, ਕੋਈ 12 10 12 ਕਿਲੋਮੀਟਰ ਦੀ ਸਾਰੀ ਦੂਰੀ ਆ। ਤਲਵੰਡੀ ਚੌਧਰੀਆਂ ਵੀ ਇੱਥੋਂ ਕੋਈ 6-7 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਮਖੂ ਤੋਂ ਕੋਈ ਆਪਣਾ ਭਰਾ ਆ ਰਿਹਾ, ਠੀਕ ਆ ਜੀ, ਤੇ 30 32 ਕਿਲੋਮੀਟਰ ਦੀ ਦੂਰੀ ਆ। ਸੋ ਬਾਕੀ ਇੱਥੇ ਆਣ ਕੇ ਮੇਰਾ ਭਰਾ ਤੁਸੀਂ ਆਪਣੀ ਤਸੱਲੀ ਕਰ ਸਕਦੇ ਜੇ। ਦੋ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿਆਂਗੇ। ਦੋਸਤੋ, ਇੱਕ ਤਰੀਕ ਤੁਸੀਂ ਅੱਜ ਨੋਟ ਕਰ ਲਓ, 20 ਅਗਸਤ ਤੇ ਸਮਾਂ ਮਾਰਨਿੰਗ ਦੇ ਕੋਈ 9 ਵਜੇ ਇਹ ਵੀਡੀਓ ਬਣਾ ਰਹੇ ਆ। ਦੋ ਝੋਟੀਆਂ ਤੋਕੜ ਗੱਬਣ, ਇਹ ਦੋਨੋਂ ਵੀਰ ਹੋਣੀ ਸੇਲ ਕਰਦੇ ਆ।
ਉਹ ਪਹਿਲੋਂ ਪਰਲੀ ਖੋਲੀ।
ਬਾਕੀ ਮੇਰਾ ਭਰਾ ਪੂਰੀ ਡਿਟੇਲ ਤੁਹਾਨੂੰ ਮਿਲ ਜਾਊਗੀ, ਕਿੰਨਵੇਂ ਸੂਏ ਅੱਗੇ ਇਹਨਾਂ ਝੋਟੀਆਂ ਨੇ ਸੂਣਾ ਤੇ ਇਸ ਵਕਤ ਕਿਹੜੀ ਝੋਟੀ ਥੱਲੇ ਕਿੰਨਾ ਕੁ ਦੁੱਧ ਹੈਗਾ। ਬਾਕੀ ਥਣ ਪਾਸ ਕਰਾ ਦੇਣਗੀਆਂ। ਇੱਕ ਨੂੰ ਤਕਰੀਬਨ ਕੋਈ ਡਰਾਈ ਕੀਤੇ ਨੂੰ ਵੀ ਥੋੜਾ ਟਾਈਮ ਹੋ ਗਿਆ। ਬਾਕੀ ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਮਲਕੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੀ?
ਹਾਂ, ਵਧੀਆ, ਕਿਰਪਾ ਜੀ।
ਮਲਕੀਤ ਭਾਈ, ਆਪਣਾ ਪਿੰਡ ਹੈਦਰਾਬਾਦ ਬੇਟ, ਹੋਰ ਨਾਲ ਲੱਗਦੇ, ਨਾਲ ਬੰਨੇ ਲੱਗਦੇ ਪਿੰਡ ਕਿਹੜੇ ਕਿਹੜੇ ਆਪਣੇ?
ਇਹ ਨਾ ਸੁਲਤਾਨਪੁਰ ਤੋਂ ਜਦੋਂ ਆਪਾਂ ਤਲਵੰਡੀ ਚੌਧਰੀਆਂ ਨੂੰ ਜਾਂਦੇ ਆ ਨਾ, ਤੇ ਮੇਵਾ ਸਿੰਘ ਪਿੰਡ ਆ, ਉਹਦੇ ਸਾਹਮਣੇ 1 ਕਿਲੋਮੀਟਰ ਮਤਲਬ ਪਿੰਡ ਵਾ ਇਹ ਹੈਦਰਾਬਾਦ ਬੇਟ।
ਹਾਂਜੀ, ਬਿਲਕੁਲ। ਮੇਵਾ ਸਿੰਘ ਦਾ ਅੱਡਾ ਵੀ ਬਣਿਆ ਉਸੇ ਪਿੰਡ ਦਾ ਹਨਾ, ਅੱਡਾ ਵੀ ਬਣਿਆ, ਉੱਪਰ ਲਿਖਿਆ ਮੋਟੇ ਤੌਰ ਤੇ ਮੇਵਾ ਸਿੰਘ, ਠੀਕ ਹੈ ਜੀ।
ਹਾਂ ਹਾਂ, ਹਾਂਜੀ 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 ਹਾਂਜੀ
ਉਹ ਪਿੰਡ ਦੇ ਬਿਲਕੁਲ ਆਪੋਜ਼ਿਟ ਜਿਹੜਾ ਪਿੰਡ ਹੈਦਰਾਬਾਦ ਬੇਟ ਆ।
ਹਾਂਜੀ
ਤੇ ਭਾਜੀ ਮਲਕੀਤ ਸਿੰਘ ਜੀ, ਜਿਹੜੀ ਆ ਪਹਿਲੇ ਨੰਬਰ ਤੇ ਆਪਾਂ ਝੋਟੀ ਦੀ ਗੱਲਬਾਤ ਕਰਾਂਗੇ, ਇਹ ਦੁੱਧੋਂ ਡਰਾਈ ਆ, ਦੁੱਧੋਂ ਡਰਾਈ ਆ।
ਹਾਂਜੀ, ਦੁੱਧੋਂ ਡਰਾਈ ਹੈ।
ਤੇ ਸੂਬਿਆਂ ਦੇ ਵਿੱਚ ਇਹ ਅੱਗੇ ਦੂਜੇ ਲਈ ਗੱਭਣ ਆ ਕਿ ਤੀਜੇ ਲਈ?
ਨਹੀਂ, ਇਹ ਦੂਜੇ ਸੂਏ ਗੱਭਣ ਆ ਜੀ।
ਦੂਜੇ ਸੂਬੇ ਦੀ ਗੱਭਣ ਆ।
ਪਹਿਲਾਂ ਇਹਨਾਂ 11-12 ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਇਹ ਇਸ ਵਕਤ ਕਿੰਨੇ ਮਹੀਨੇ ਦੀ ਗੱਭਣ ਆ ਜੀ? ਸਹੀ
6 ਮਹੀਨੇ ਦੀ ਪਾਸ ਵਾ ਜੀ, 7ਵਾਂ ਮਹੀਨਾ ਇਹਨੂੰ ਲੱਗਾ ਜੀ।
6 ਮਹੀਨਿਆਂ ਦੀ ਚੈੱਕ ਪਾਸ ਆ, ਸਤਵਾਂ ਲੱਗ ਚੁੱਕਾ।
ਹਾਂਜੀ ਹਾਂਜੀ ਹਾਂਜੀ, ਚੈੱਕ ਪਾਸ
ਲਓ ਵੀ ਦੋਸਤੋ, 6 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ, ਸਤਵਾਂ ਮਹੀਨਾ ਲੱਗਾ। ਬਾਕੀ ਜਦੋਂ ਦੁੱਧੋਂ ਡਰਾਈ ਕੀਤੀ ਹੈ, ਥਣ ਤੁਹਾਨੂੰ ਪ੍ਰੋਪਰ ਵਰਦੇ ਚੱਲਦੇ ਸੀ ਚਾਰੇ।
ਐ ਪੂਰੇ ਪੂਰੇ ਹੁਣ ਵੀ ਚੈੱਕ ਹੋ ਜਾਣਗੇ ਜੀ।
ਬਾਕੀ ਕੋਈ ਵੀ ਸੱਜਣ ਆਵੇ ਆਪਣਾ ਡਾਕਟਰ ਸਾਹਿਬ ਤੋਂ ਚੈੱਕ ਕਰਾ ਕੇ ਖੜ ਕੇ ਫਿਰ ਲੈ ਕੇ ਜਾਵੇ।
ਚੈੱਕ ਕਰਾ ਕੇ ਤੇ ਫੇਰ ਲੈ ਕੇ ਜਾਓ। ਹਾਂਜੀ,
ਲਓ ਵੀ ਦੋਸਤੋ, ਕੋਈ 10 ਲੀਟਰ, 10 11 10 11 ਲੀਟਰ ਦੀ ਮਿਲਕਿੰਗ ਇਸ ਝੋਟੀ ਨੇ ਕਰਵਾਈ ਆ ਪਹਿਲੇ ਸੂਏ, ਅੱਗੇ ਦੂਜੇ ਸੂਏ ਲਈ ਤੁਸੀਂ ਗੱਭਣ ਮੰਨ ਸਕਦੇ ਜੇ। ਇਹ 7ਵੇਂ ਮਹੀਨੇ ਦੀ ਦੋਸਤੋ, 7ਵਾਂ ਮਹੀਨਾ ਇਹਨੂੰ ਲੱਗ ਚੁੱਕਾ, 6 ਮਹੀਨੇ ਕੰਪਲੀਟ ਹੋ ਗਏ ਆ। ਝੋਟੀ ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਸਿੰਗ ਆ, ਫੇਸ ਕੁਆਲਿਟੀ ਆ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਆਮ ਨਾਰਮਲ ਜਿੱਡੀਆਂ ਆਪਾਂ ਮੱਝਾਂ ਝੋਟੀਆਂ ਵੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਵਿਖਾ ਰਹੇ ਆ। ਇਹਦਾ ਵੀਰ ਮਲਕੀਤ ਇਸ ਵਕਤ ਮੁੱਲ ਡਿਮਾਂਡ ਕੀ ਕਰਦੇ ਪਏ ਆਪਾਂ?
ਡਿਮਾਂਡ ਹੈਗੀ ਆ ਜੀ 75,000 ਰੁਪਈਆ।
75,000।
68,000 ਦੀ ਇਹ ਦੇਣੀ ਆ ਬਸ।
ਵੀ ਜਿੱਥੇ ਆਪਾਂ ਯੈਸ ਨੋ ਹਾਂ ਨਾ ਹੀ ਵੈਸੇ।
ਹਾਂ ਹਾਂਜੀ ਹਾਂਜੀ, 68,000 ਦੀ ਦੇਣੀ ਆ ਬਸ। ਹਾਂ
ਲਓ ਵੀ ਇਹ 68,000 ਦੀ ਕਿਸਾਨ ਵੀਰੋ ਯੈਸ ਨੋ ਮਿਲੂਗੀ। ਬਾਕੀ 75 72,000 ਡਿਮਾਂਡ ਕੁਝ ਵੀ ਕਰਾ ਲਓ। ਸੋ 68,000 ਦੀ ਇਹ ਹਾਂ ਨਾ ਹੈ, ਠੀਕ ਹੈ ਜੀ। 6 ਮਹੀਨੇ ਕੰਪਲੀਟ, ਸੱਤਵਾਂ ਮਹੀਨਾ ਇਹਨੂੰ ਲੱਗ ਚੁੱਕਾ ਹੈ। ਬਾਕੀ ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਆਪਣੀ ਬਿਲਕੁਲ ਬੇਸ਼ੱਕ ਟਿੱਪ ਕੇ ਚੌਂ ਤਰ੍ਹਾਂ ਦੀ, ਚਾਹੇ ਡਾਕਟਰ ਸਾਹਿਬ ਤੋਂ ਤੁਸੀਂ ਤਸੱਲੀ ਕਰਵਾ ਸਕਦੇ ਜੇ ਵੀ ਸੱਤਵਾਂ ਮਹੀਨਾ ਲੱਗਾ ਜਾਂ 6.5 ਆ ਜਾਂ 6 ਆ ਜਾਂ 7.5 ਆ, ਉਹ ਵੈਰੀਫਾਈ ਕਰ ਸਕਦੇ ਹੋ ਤੁਸੀਂ। ਬਾਕੀ ਕੋਈ ਭਰਾ ਆਨਲਾਈਨ ਸੌਦਾ ਕਰਦਾ, 1 2 3 ਦਿਨਾਂ ਦੇ ਵਿੱਚ ਬੇਸ਼ੱਕ ਚੈੱਕ ਕਰਾ ਲੈਣ, ਜਿਹੜੇ ਭਰਾ ਕੋਈ ਆਨਲਾਈਨ ਮੰਗਾ ਲੈਂਦੇ ਆ ਕਈ ਵਾਰ, ਪਰ ਫਿਰ ਵੀ ਆਪਾਂ ਨੇ ਵੀ ਆਪਦੀ ਗਰੰਟੀ ਤਸੱਲੀ ਤੇ ਆਓ।
ਹਾਂਜੀ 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 ਹਾਂਜੀ, ਉਹ 3 ਦਿਨ ਦੇ ਵਿੱਚ ਚੈੱਕ ਕਰਾ ਕੇ ਤੇ ਸਾਨੂੰ ਦੇ ਦਿਓ।
ਠੀਕ ਆ।
ਹਾਂਜੀ
ਲਓ ਵੀ 68,000 ਦੀ ਮਿਲ ਜੂਗੀ। ਇਹਨੂੰ ਥੋੜਾ ਜਿਹਾ ਇਹਨੂੰ ਹਿੱਕ ਦਿਆ ਜੀ, ਇਹਨੂੰ ਹਿੱਕ ਦੋ। ਅੱਗੇ ਵੀਰ ਮਲਕੀਤ ਜਿਹੜੀ ਸੈਕਿੰਡ ਨੰਬਰ ਤੇ ਆਪਣੇ ਕੋਲ ਆਹ ਝੋਟੀ ਆ ਗਈ ਆ, ਆਹ ਝੋਟੀ ਆ ਗਈ ਆ ਤੇ ਇਹਦੀ ਕੀ ਡਿਟੇਲ ਆ?
ਹਾਂਜੀ,
ਇਹ ਮਤਲਬ ਕਿ ਦੂਜੇ ਲਈ ਗੱਭਣਾ ਕਿ ਤੀਜੇ ਲਈ?
ਇਹ ਤੀਜੇ ਸੂਬੇ ਨੂੰ ਗੱਭਣ ਹੋ ਗਈ ਜੀ ਪੱਕਾ, ਜਿਹੜਾ ਤੀਜਾ ਸੂਆ ਵਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਇਹ ਨਾ ਆਪਣਾ 5 ਮਹੀਨੇ ਦੀ ਪਾਸ, 6ਵਾਂ ਮਹੀਨਾ ਇਹਨੂੰ ਮਤਲਬ ਚੱਲਣ ਦਿਆ ਵਾ।
ਹੁਣ ਇਸ ਵਕਤ 6ਵਾਂ ਮਹੀਨਾ ਨੂੰ ਲੱਗ ਚੁੱਕਾ ਤੇ ਪੰਜਾਂ ਦੀ ਇਹ ਗੱਭਣ ਹੈ।
ਹਾਂਜੀ ਤੇ ਹਾਂਜੀ ਤੇ ਦੋ
ਠੀਕ ਆ। ਇਹਦਾ ਮੂੰਹ ਐਨ ਕਰਿਓ, ਫੇਰ ਮੂੰਹ ਐਨ ਕਰਿਓ ਮੂੰਹ ਇਹਦਾ। ਆਹ ਦੇਖਿਓ ਜੀ, ਇੱਕ ਸਿੰਗ ਦੋਸਤੋ ਗੁਲਾਈ ਦੇ ਵਿੱਚ ਆ, ਇੱਕ ਸਿੰਗ ਦਾ ਜਿਹੜਾ ਖੋਲ ਬੇਸ਼ੱਕ ਲੱਥਾ, ਠੀਕ ਆ ਜੀ। ਬਾਕੀ ਸਿੰਗ ਦੀ ਬਣਤਰ ਇਦਾਂ ਦੀ ਆ ਤੇ 5 ਮਹੀਨੇ ਇਹਨੂੰ ਕੰਪਲੀਟ ਹੋ ਗਿਆ, 6ਵਾਂ ਮਹੀਨਾ ਇਹਨੂੰ ਲੱਗਾ। ਇਹਦੇ ਥੱਲੇ ਦੁੱਧ ਹੈਗਾ ਇਸ ਵਕਤ
ਹਾਂਜੀ 2 ਕਿਲੋ ਦੁੱਧ ਹੈਗਾ ਜੀ, ਕਿਲੋ ਦੀ ਤੁਸੀਂ ਲਾ ਕੇ ਲਾ ਲਓ ਵੀ ਹਨਾ ਚੈੱਕ ਪਾਸ।
ਵੀ ਕਿਲੋ ਥਣ ਪਾਸ ਕਰਾ ਦੂਗੀ।
ਹਾਂ ਚੈੱਕ ਪਾਸ। ਹਾਂ,
ਬਾਕੀ ਥਣ ਦੋਸਤੋ ਪਾਸ ਕਰਾ ਦੂਗੀ। ਕਿਲੋ ਕੁ ਦੁੱਧ ਇਸ ਝੋਟੀ ਦੇ ਥੱਲੇ ਹੁਣ ਮੌਜੂਦ ਆ। ਦੋਵੇਂ ਗੱਭਣ ਝੋਟੀਆਂ ਨੇ। 7 ਮਹੀਨੇ ਇਹਦਾ ਸਮਾਂ ਹੋ ਗਿਆ, ਠੀਕ ਆ ਜੀ, ਤੇ 6ਵਾਂ ਮਹੀਨਾ ਇਹਨੂੰ ਲੱਗ ਗਿਆ। ਕਿਸੇ ਭਰਾ ਨੇ ਦੋਨਾਂ ਝੋਟੀਆਂ ਦਾ ਸੌਦਾ ਕਰਨਾ, ਇਕੱਠੀਆਂ ਪਾਉਣਾ ਚਾਹੁੰਦੇ ਹੋ ਤੇ ਇਕੱਠੀਆਂ ਝੋਟੀਆਂ ਦਾ ਵੀ ਤੁਸੀਂ ਸੌਦਾ ਕਰ ਲਿਆ ਜੀ। ਤੇ ਇਹਦਾ ਮੁੱਲ ਵੀਰ ਮਲਕੀਤ ਕੀ ਰੱਖੀ ਡਿਮਾਂਡ?
ਇਹਦਾ ਨਾ 65,000 ਡਿਮਾਂਡ ਆ ਜੀ, ਇਹ 58,000 ਦੀ ਆਪਾਂ ਜੈਸ ਨੂੰ ਦੇਣੀ ਆ।
ਹਾਂਜੀ ਹਾਂਜੀ, 58,000 ਦੀ।
ਹਾਂਜੀ
ਲਓ ਵੀ ਇਹ 58,000 ਦੀ ਦੋਸਤੋ ਜਿਹੜੀ ਝੋਟੀ ਤੁਹਾਨੂੰ ਮਿਲ ਜੂਗੀ, ਜੈਸ ਨੋ 58,000 ਦੀ। 65,000 ਦੀ ਡਿਮਾਂਡ ਆ, 58,000 ਦੀ ਝੋਟੀ ਮਿਲ ਜੂਗੀ। 6ਵਾਂ ਮਹੀਨਾ ਲੱਗਾ, ਕਿਲੋ 1.5 2 ਕਿਲੋ ਜਿਹੜਾ ਦੁੱਧ ਹੈਗਾ ਥੱਲੇ, ਥਣ ਪਾਸ ਕਰਾ ਦੂਗੀ। ਬਾਕੀ ਕੋਈ ਵੀ ਸੱਜਣ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦਾ। ਬਾਕੀ ਆਪਾਂ ਤੁਹਾਨੂੰ ਐਡਰੈਸ ਪ੍ਰੋਪਰ ਨੋਟ ਕਰਾ ਹੀ ਦਿੱਤਾ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਜਿਆ ਜੇ ਇੱਥੇ ਆਣ ਕੇ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਇੱਕ ਵਾਰੀ ਤੁਹਾਨੂੰ ਬਹਿਣੀ, ਇੱਕ ਬਹਿਣੀ ਵਾਲੇ ਪਾਸੇ ਆਪਾਂ ਥਣ ਵਿਖਾ ਦਿੰਦੇ ਆ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਇਹ ਝੋਟੀ ਤੁਹਾਨੂੰ ਦਿਖਾਈ ਜੀ, ਇਹ ਦੂਜਾ ਸੂਆ ਸੂਣਾ ਤੇ ਸੱਤਵਾਂ ਮਹੀਨਾ ਨੂੰ ਲੱਗਣ ਲੱਗਾ, ਠੀਕ ਹੈ ਜੀ। ਇੱਧਰ ਇੱਕ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਥਣ ਵਿਖਾ ਦਿੰਦੇ ਆ। ਆਹ ਥਣ ਦਾ ਸਾਈਜ਼, ਇਹ ਵਿਰਲ ਗੈਬ ਆਪਸੀ ਥਣਾਂ ਦੇ ਵਿੱਚ ਤੁਹਾਡੇ ਸਾਹਮਣੇ ਆ।
ਤੇ ਇਹ ਦੁੱਧੋਂ ਡਰਾਈ ਆ, ਠੀਕ ਆ ਜੀ। ਵੈਸੇ ਦੁੱਧੋਂ ਡਰਾਈ ਕੀਤੀ ਨੂੰ ਭਾਜੀ ਮਲਕੀਤ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ 10 ਕੁ ਦਿਨ ਹੀ ਹੋਏ ਹਲੇ।
10 ਕੁ ਦਿਨ ਹੀ ਹੋਏ ਆ।
ਹਾਂਜੀ।
ਵੀ ਜ਼ਿਆਦਾ ਲੰਬਾ ਸਮਾਂ ਨਹੀਂ ਹੋਇਆ ਹੈਗਾ।
ਹਾਂਜੀ ਹਾਂਜੀ।
ਮਾੜਾ ਮੋੜ ਕੋਈ ਨਾ ਟਿੱਪਣਾ ਦੇ ਥਣ ਪਾਸ ਕਰਾ ਦਿਓ ਜੀ।
ਹਾਂ ਹਾਂ, ਉਹ ਹੋ ਜਾਣਗੇ, ਹਾਂਜੀ।
ਠੀਕ ਆ ਜੀ। ਲਓ ਵੀ ਇਹ ਦੋਸਤੋ ਤੁਹਾਨੂੰ ਐਂਡ ਤੋਂ ਐਂਡ 58,000 ਦੀ ਮਿਲ ਜਾਣੀ ਆ। 62 65,000 ਡਿਮਾਂਡ ਕੁਛ ਵੀ ਕਰਾ ਲਓ। ਬਾਕੀ ਥਣ ਲੇਵੇ ਦੀ ਵੀ ਸਾਫ ਸੁਥਰੀ ਆ। ਥੋੜਾ ਜਿਹਾ ਪਿੱਛੋਂ ਹਿਲਾ ਦਿਓ ਮਾੜਾ ਜਿਹਾ, ਧੱਕਾ ਮਾਰਿਓ ਇਹਨੂੰ। ਆਹ ਦੇਖੋ, ਆਹ ਦੇਖੋ ਜੀ। ਠੀਕ ਆ ਜੀ। ਸੋ ਬਾਕੀ ਇਹਦੀ ਡਿਮਾਂਡ ਵੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਇੱਕ ਵੀਰ ਮਲਕੀਤ, ਆਪਣੇ ਕੰਟੈਕਟ ਨੰਬਰ ਜ਼ਰੂਰ ਸਾਂਝੇ ਕਰ ਦਿਓ ਜੀ।
90410 ਤੇ 91796।
ਜੀ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ। ਸੋ ਬਾਕੀ ਪ੍ਰੋਪਰ ਤੋਰ ਕੇ ਤੁਹਾਨੂੰ ਵਿੱਚ ਦਿਖਾਈ ਦਿੱਤੀ ਹੈ ਵੀਡੀਓ ਤੇ। ਤਸੱਲੀ ਨਾਲ ਮੇਰਾ ਭਰਾ ਤੁਸੀਂ ਪਸ਼ੂ ਤਸੱਲੀ ਨਾਲ ਦੇਖ ਲਿਆ ਜੇ, ਇੱਥੇ ਆਣ ਕੇ ਐਡਰੈਸ ਤੇ ਵਿਜ਼ਿਟ ਕਰਕੇ ਆਪਦਾ ਬਿਲਕੁਲ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।